ਦੁਬਾਰਾ ਪੁੱਛੋ।
ਨਾਮ ਭਾਜੀ?
ਦੀਪਕ।
ਦੀਪ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਨਾਮ ਨਿਕਲਿਆ, ਕਿੰਨੇ ਦੀ ਲਾਟਰੀ ਖਰੀਦੀ ਤੇ ਕਿੰਨਾ ਨਿਕਲਿਆ ਇਨਾਮ?
ਇਹ ਭਾਜੀ 100 ਰੁਪਏ ਦੀ ਖਰੀਦੀ ਸੀ ਤੇ 15 ਲੱਖ ਨਿਕਲਿਆ ਜੀ।
ਠੀਕ ਹੈ, ਤੇ ਕਦੋਂ ਤੋਂ ਪਾ ਰਹੇ ਸੀ ਲਾਟਰੀ?
ਤੇ ਵਧੀਆ। ਇਹ 2 ਸਾਲ ਹੋ ਗਏ ਪਾਉਂਦੇ ਜੀ, ਕਦੀ ਕਦਾਈ ਪਾਈ ਦੀ, ਲਾਈਨ 'ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਹੈ ਜੀ।
ਤੇ ਜਦੋਂ ਅੱਜ ਸੁਣ ਲਈ ਮਾਲਕ ਨੇ, ਫਿਰ ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਸੋਚ ਰੱਖਿਆ ਫਿਰ ਇਸ ਪੈਸੇ ਨੂੰ ਕਿੱਥੇ ਖਰਚਣਾ?
ਪੈਸੇ ਭਾਜੀ ਖਰਚਾਂਗੇ, ਜ਼ਰੂਰਤ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ। ਪੈਸੇ ਹੁੰਦੇ ਖਰਚਣ ਵਾਸਤੇ ਆ। ਇਹ ਖਰਚਾਂਗੇ, ਦੁਬਾਰਾ ਫੇਰ ਮਾਲਕ ਬਾਬਾ ਜੀ ਆਪ ਹੀ ਦੇ ਦੇਣਗੇ ਕਰੋੜ ਰੁਪਏ ਅੱਗੋਂ। ਤੇ ਜੇ ਖਰਚਾਂਗੇ ਨਾ ਤਾਂ ਫਿਰ ਉਹਨੇ ਦੇਣੇ ਨਹੀਂ ਹੈ, ਤੇ ਬਸ ਇਹ ਖਰਚਦੇ ਨੇ ਟਾਈਮ ਨਾਲ ਹੀ।
ਬਿਲਕੁਲ। ਕੀ ਸੋਚਿਆ ਫਿਰ ਅੱਜ ਦਾ ਦਿਨ ਕਿੱਦਾਂ ਲੰਘੂਗਾ?
ਨਹੀਂ, ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਪਾਰਟੀ ਸ਼ਾਰਟੀ ਚੱਲੂ ਫਿਰ?
ਬਸ ਚੱਲੇ ਆ ਹੁਣ ਘਰ, ਘਰਦਿਆਂ ਨੂੰ ਜਾ ਕੇ ਦੱਸਦੇ ਆ, ਵਧੀਆ ਬਸ।
ਅੱਛਾ, ਅਜੇ ਘਰਦਿਆਂ ਨੂੰ ਨੀ ਦੱਸਿਆ?
ਨਹੀਂ ਦੱਸਿਆ, ਇਹ ਘਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ, ਤੇ ਇਦਾਂ ਫਿਰ ਇਦਾਂ ਇਹ ਝੂਠ ਮਾਰਨ ਦੇ ਨੇ ਹਨਾ, ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫਿਰ ਵਧੀਆ ਹੈਗਾ।
ਹਾਂ। ਲਾਟਰੀ ਦੀ ਟਿਕਟ ਵਿਖਾ ਦਿਓ ਇੱਕ ਵਾਰੀ ਕਿਹੜੀ।
ਲਓ ਜੀ, ਦਿਓ ਜੀ, ਦਿਓ ਟਿਕਟ ਦਿਓ ਜੀ, ਲਓ ਜੀ।
ਲਓ ਜੀ, ਇਹ ਲਾਟਰੀ। ਵਾਹ ਜੀ।
ਭਾਜੀ, ਤਾਂ ਪਤਾ ਲੱਗਾ ਫਿਰ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਰਿਐਕਸ਼ਨ ਬਹੁਤ ਵਧੀਆ ਜੀ, ਬਹੁਤ ਵਧੀਆ ਰਿਐਕਸ਼ਨ ਸੀ। ਇਹ ਮੇਰਾ ਭਰਾ ਦੋਸਤ ਹੈ, ਮੈਨੂੰ ਫੋਨ ਕੀਤਾ, ਮੈਂ ਕਨਫਰਮ ਕਰ 99% ਮੈਂ ਕਨਫਰਮ, 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ
ਸਟਾਲ ਤੇ ਪਹੁੰਚ ਗਏ।
ਸਟਾਲ ਤੇ ਨਹੀਂ, ਕੱਲ੍ਹ ਕਨਫਰਮ ਹੋਇਆ, ਅੱਜ ਪੁੱਜੇ ਸਟਾਲ ਤੇ।
ਸ਼ਾਮਾਂ ਨੂੰ।
ਠੀਕ ਠੀਕ ਆ ਭਾਜੀ ਦਾ।
ਹਾਂਜੀ ਹਾਂਜੀ।
ਬਸ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਜੋ ਵੀ ਹੈ ਮਾਲਕ ਨੇ ਜੋ ਕੀਤਾ।
ਭਾਜੀ ਨੇ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਪਹਿਲਾਂ ਫੋਨ ਤੁਹਾਨੂੰ ਕੀਤਾ ਹੈ।
ਹਾਂਜੀ ਹਾਂਜੀ, ਜ਼ਰੂਰ। ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕਿਹਾ ਕੋਈ ਨਹੀਂ, ਸਵੇਰੇ ਵੇਖਦੇ ਜਾ ਕੇ।
ਹਾਂ, ਅੱਜ ਚੱਲੇਗੀ ਪਾਰਟੀ ਫਿਰ?
ਬਸ ਵਧੀਆ, ਜੋ ਮਾਲਕ ਨੇ। ਪਾਰਟੀਆਂ ਸਾਡੀਆਂ ਚੱਲਦੀਆਂ ਰਹਿੰਦੀਆਂ, ਇਦਾਂ ਹੀ ਚੱਲਦੇ ਰਹਿੰਦਾ।
ਨਹੀਂ ਆਹ ਖੋ ਦੇ ਆ, ਕਰੋ ਮੂੰਹ ਮਿੱਠਾ ਆ, ਬਰਫੀ ਖਾਓ,
ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ।
ਠੀਕ ਦੇ ਅੱਜ ਦੇ ਦਿਨ ਨੂੰ ਲੈ ਕੇ।
ਖਾਓ ਭਾਜੀ।
ਕਹਿਣਾ ਜੀ, ਬਹੁਤ ਖੁਸ਼ੀ ਵਾਲਾ ਗੱਲ ਹੈ ਜੀ। ਉਹਨਾਂ ਜੀ ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਇਸ ਭਰਾ ਸਾਡੇ ਨਾਲ ਨਿਕਲਿਆ 15 ਲੱਖ ਰੁਪਏ ਦਾ ਇਨਾਮ, 100 ਰੁਪਏ ਟਿਕਟ ਪਾਈ ਸੀ ਇਹਨਾਂ ਨੇ ਤੇ ਇਹਨਾਂ 15 ਲੱਖ ਨੇ। ਇਸ ਤੋਂ ਪਹਿਲਾਂ ਸਾਨੂੰ 28 ਤਰੀਕ ਨੂੰ ਵੀ ਸਾਡਾ 10 ਲੱਖ ਦਾ ਨਿਕਲਿਆ ਥੋੜ੍ਹੇ ਦਿਨ ਪਹਿਲੇ ਹੀ।
ਠੀਕ ਹੈ।
ਇੱਕ ਉਹ ਵੀ 10 ਲੱਖ ਦਾ ਨਿਕਲਿਆ ਸੀ ਇਨਾਮ ਸਾਡੇ ਕੋਲ। ਉਸ ਤੋਂ ਪਹਿਲੇ ਸਾਡਾ ਇੱਕ ਮਹੀਨਾ ਡੇਢ ਮਹੀਨਾ ਪਹਿਲੇ 1 ਕਰੋੜ ਦਾ ਵੀ ਇਨਾਮ ਸਾਡੇ ਕੋਲ ਨਿਕਲਿਆ ਸੀਗਾ ਤੇ ਕਾਫੀ ਇਨਾਮ ਨਿਕਲ ਚੁੱਕੇ ਆ। ਹੁਣ ਮੈਂ ਇਹੋ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਇਨਾਮ ਹੈ ਪੰਜਾਬ ਸਰਕਾਰ ਨੇ ਲੋਹੜੀ ਬੰਪਰ, 500 ਰੁਪਏ ਟਿਕਟ ਆ। ਇਹ 10 ਕਰੋੜ ਦਾ ਇਨਾਮ ਹੈ, ਟਿਕਟ 500 ਵਾਲੀ ਪਾਓ ਤੇ ਇਹ ਲੱਖ ਬਾਅਦ ਤੁਸੀਂ ਕਰੋੜਾਪਤੀ ਬਣੋ।
ਭਾਜੀ, ਚਰਚਾ ਇਲਾਕੇ 'ਚ ਵੀ ਸੰਜੇ ਲਾਟਰੀ ਜਿਹੜਾ ਸਟਾਲ ਹੈਗਾ ਉਹ ਲੱਕੀ ਆ ਲੋਕਾਂ ਵਾਸਤੇ।
ਬਿਲਕੁਲ ਠੀਕ ਹੈ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਸਹੀ ਆ। ਹਾਂਜੀ, ਲੋਕਾਂ ਨੂੰ ਅਪੀਲ ਕਰਦੇ ਆ ਵੀ ਵੇਖੋ ਜੀ, ਕਿਸਮਤ ਅਜ਼ਮਾਉਣੀ ਹੈ, ਕਿਸਮਤ ਇਸ ਤੋਂ ਵਧੀਆ ਕਿਸਮਤ ਅਜ਼ਮਾਉਣ ਦਾ ਤਰੀਕਾ ਹੋਰ ਕੋਈ ਨਹੀਂ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
500 ਰੁਪਈਆ ਜਾਂ 100 ਰੁਪਇਆ, 200 ਰੁਪਇਆ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਆ, ਕਿਉਂਕਿ ਇਹ ਜੂਆ ਤੇ ਹੈ ਨਹੀਂ ਆ। ਠੀਕ ਹੈ ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.